ਤਸਵੀਰਾਂ ਖੰਨਾ ਦੀਆਂ ਹਨ, ਜਿੱਥੇ ਇੱਕ ਕਲੋਨੀ ਦੇ ਵਿੱਚ ਇੱਕ ਦਿਨ ਪਹਿਲਾਂ ਤੱਕ ਜਿਹੜਾ ਗਹਿਣਾ ਗੱਟਾ ਧੀ ਦੇ ਵਿਆਹ ਦੇ ਵਾਸਤੇ ਇੱਕ ਪਿਓ ਨੇ ਜਮ੍ਹਾਂ ਕੀਤਾ ਹੁੰਦਾ ਹੈ, ਤਾਂ ਚੋਰ ਉਸ ਸਾਰੇ ਗਹਿਣੇ ਤੇ ਹੱਥ ਸਾਫ਼ ਕਰਕੇ 9 2 11 ਹੋ ਜਾਂਦੇ ਨੇ। ਚੋਰ ਬੜੇ ਹੀ ਆਰਾਮ ਦੇ ਨਾਲ ਆਉਂਦਾ ਹੈ, ਉਸ ਤੋਂ ਬਾਅਦ ਉਸ ਗਹਿਣਿਆਂ ਦੇ ਉੱਤੇ ਹੱਥ ਸਾਫ਼ ਕਰਦੇ ਅਤੇ 9 2 11 ਹੋ ਜਾਂਦਾ ਹੈ। ਘਰਦਿਆਂ ਨੂੰ ਭਣਕ ਤੱਕ ਨਹੀਂ ਲੱਗਦੀ। CCTV footage ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਦੀਆਂ ਖੁਸ਼ੀਆਂ ਨੂੰ ਇਹ ਚੋਰ ਗ੍ਰਹਿਣ ਲਾ ਕੇ ਤਿੱਤਰ ਹੋ ਜਾਂਦਾ ਹੈ। ਪਰਿਵਾਰ ਦੀਆਂ ਖੁਸ਼ੀਆਂ ਗਮ ਦੇ ਵਿੱਚ ਬਦਲ ਜਾ ਰਹੀਆਂ ਨੇ, ਕਿਉਂਕਿ ਇਹ ਸਾਰਾ ਗਹਿਣਾ ਇੱਕ ਪਿਓ ਦੇ ਵੱਲੋਂ, ਜੋ ਕਿ ਟਰਾਲੀ ਚਲਾਉਂਦਾ ਹੈ ਅਤੇ ਉਸ ਦਾ ਭਰਾ ਪ੍ਰਾਈਵੇਟ ਜੌਬ ਕਰਦਾ ਹੈ, ਤਾਂ ਬੜੀ ਮਿਹਨਤ ਦੇ ਨਾਲ ਇੱਕ ਇੱਕ ਰੁਪਈਆ ਜੋੜ ਕੇ ਜਿਸ ਪਰਿਵਾਰ ਦੇ ਵੱਲੋਂ ਇਹ ਗਹਿਣੇ ਜੋੜੇ ਜਾਂਦੇ ਨੇ, ਤਕਰੀਬਨ 3 ਤੋਂ 4 ਲੱਖ ਰੁਪਈਆ ਜੋੜ ਕੇ ਇਹ ਸਾਰੇ ਗਹਿਣੇ ਬਣਾਏ ਜਾਂਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਇਹ ਗਹਿਣੇ ਰੱਖੇ ਹੁੰਦੇ ਨੇ ਤਾਂ ਉਹਨਾਂ ਗਹਿਣਿਆਂ ਨੂੰ ਚੋਰ ਜਿਹੜਾ ਹੈ ਚੋਰੀ ਕਰਕੇ 9 2 11 ਹੋ ਜਾਂਦਾ ਹੈ। ਪਰਿਵਾਰ ਦੇ ਵੱਲੋਂ ਜਦੋਂ ਦੇਖਿਆ ਜਾਂਦਾ ਹੈ ਤਾਂ ਪਰਿਵਾਰ ਦੀ ਹਾਲਤ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਦੇਰ ਰਾਤ ਚਾਤਰਾਨਾ ਤਰੀਕੇ ਦੇ ਨਾਲ ਚੋਰ ਪਿੱਛੋਂ ਦੀ ਦੀਵਾਰ ਤੋਂ ਛਲਾਂਗ ਲਗਾ ਕੇ ਆਉਂਦਾ ਹੈ, ਘਰ ਦੇ ਵਿੱਚ ਦਾਖਲ ਹੁੰਦਾ ਹੈ, ਅਲਮਾਰੀ ਦਾ ਲੋਕਰ ਤੋੜਦਾ ਹੈ, ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਰਿਪੀਟ, ਘਰ ਦੇ ਵਿੱਚੋਂ ਮਹਿਲਾ ਗੁਰਦੁਆਰਾ ਸਾਹਿਬ ਜਾਣ ਦੇ ਲਈ ਉੱਪਰੋਂ ਜਦੋਂ ਥੱਲੇ ਆਉਂਦੀ ਹੈ ਤਾਂ ਉਹ ਦੰਗ ਰਹਿ ਜਾਂਦੀ ਹੈ। ਘਰ ਦੇ ਵਿੱਚ ਚੋਰੀ ਦੀ ਵਾਰਦਾਤ ਹੋ ਚੁੱਕੀ ਹੁੰਦੀ ਹੈ, ਕਮਰੇ ਦਾ ਸਾਰਾ ਸਮਾਨ ਬਿਖਰਿਆ ਪਿਆ ਹੁੰਦਾ ਹੈ। ਚੋਰੀ ਦੀ ਵਾਰਦਾਤ ਤੋਂ ਬਾਅਦ ਧੀ ਦੇ ਵਿਆਹ ਨੂੰ ਲੈ ਕੇ ਜੋ ਖੁਸ਼ੀ ਦਾ ਮਾਹੌਲ ਹੁੰਦਾ ਹੈ ਉਹ ਮਾਤਮ ਦੇ ਵਿੱਚ ਬਦਲ ਜਾਂਦਾ ਹੈ। ਘਰ ਦੇ ਆਲੇ ਦੁਆਲੇ ਲੱਗੇ CCTV ਕੈਮਰਿਆਂ ਨੂੰ ਜਦੋਂ ਖੰਗਾਲਿਆ ਜਾਂਦਾ ਹੈ ਤਾਂ ਉਸ ਵਿੱਚ ਇੱਕ ਚੋਰ ਜਿਹੜਾ ਹੈ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦਾ ਹੈ। ਤਾਂ ਪਰਿਵਾਰ ਇਸ ਵੇਲੇ ਪੂਰਾ ਸਦਮੇ ਦੇ ਵਿੱਚ ਹੈ। ਦੱਸ ਦਈਏ ਕਿ ਉਸ ਚੋਰ ਨੇ ਦੋ ਮੁੰਦਰੀਆਂ ਜੋ ਕਿ ਸੋਨੇ ਦੀਆਂ ਸਨ, ਦੋ ਬਾਲੀਆਂ ਦੀ ਜੋੜੀਆਂ, ਦੋ ਜੋੜੀ ਪਾਇਲ ਅਤੇ ਦੋ ਜੋੜੀ ਚੂੜੀਆਂ ਅਤੇ ਕਈ ਹੋਰ ਸਮਾਨ ਜੋ ਕਿ ਮਹਿੰਗਾ ਦੱਸਿਆ ਜਾ ਰਿਹਾ ਹੈ, ਉਹ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਇਸ ਪੂਰੀ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਪੂਰੀ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਇਹ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਆਪਣਾ ਜੋ ਵੀ ਕੀਮਤੀ ਸਮਾਨ ਹੈ ਉਸ ਨੂੰ ਸੰਭਾਲ ਕੇ ਜ਼ਰੂਰ ਰੱਖੋ ਤਾਂ ਕਿ ਚੋਰ ਉਸ ਚੀਜ਼ ਤੇ ਹੱਥ ਸਾਫ਼ ਨਾ ਕਰ ਸਕਣ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।
ਰਾਤੀ 1, 1:15 ਦਾ ਟਾਈਮ ਹੋਣਾ ਹੈ। ਅਸੀਂ ਨੀਚੇ ਆਏ ਹਾਂ। ਵੈਸੇ ਤਾਂ ਮੈਂ 2 ਵਜੇ ਰੋਜ਼ ਗੁਰਦੁਆਰਾ ਸਾਹਿਬ ਜਾਂਦੀ ਹਾਂ, ਉੱਠ ਪੈਂਦੀ ਹੈਗੀ, 3:30 ਜਾਂਦੀ ਹੈਗੀ। ਤੇ ਜਦੋਂ ਅਸੀਂ ਨੀਚੇ ਆਏ, ਗੁੜੀਆ ਅੱਗੇ ਰੋਜ਼ ਨੀਚੇ ਸੌਂਦੀ ਹੈਗੀ, ਤੇ ਰਾਤੀ ਜਦੋਂ ਨੀਚੇ ਆਈ, ਉਹਨੇ ਇੱਕੋ ਦਮ ਦੇਖਿਆ, ਕਹਿੰਦੀ ਮੰਮੀ ਵੀ ਆਪਣਾ ਸਾਰਾ ਸਮਾਨ ਕਿ ਖਿਲਾਰਿਆ ਪਿਆ। ਕਹਿੰਦੀ ਤੁਸੀਂ ਗਏ ਸੀ ਨੀਚੇ? ਮੈਂ ਕਿਹਾ ਨਹੀਂ, ਮੈਂ ਤਾਂ ਗਈ ਨਹੀਂ। ਜਦੋਂ ਨੀਚੇ ਆ ਕੇ ਅਸੀਂ ਦੇਖਿਆ, ਸਾਡੇ ਸਾਰੇ ਲੋਕਰ ਵਗੈਰਾ ਸਾਰੇ ਖੁੱਲੇ ਪਏ ਸੀਗੇ।
ਤੇ ਕੀ ਕਹਿੰਦੇ, ਦੋ ਜੋੜੇ ਸਾਡੇ ਵਾਲੀਆਂ ਦੇ ਸੀਗੇ, ਦੋ ਰਿੰਗਾਂ ਸੀਗੀਆਂ ਤੇ ਦੋ ਜੋੜੇ ਸਾਡੇ ਝਾਂਜਰਾਂ ਦੇ ਸੀ ਤੇ ਦੋ ਜੋੜੇ ਸਾਡੇ ਚੂੜੀਆਂ ਦੇ ਸੀਗੇ। ਹਾਂਜੀ, ਇੱਕ ਵਿਸ਼ਵੇ ਜੋੜਾ ਸੀ, ਬਾਕੀ ਵਿੱਚ ਘੜੀਆਂ ਘੁੜੀਆਂ ਸੀਗੀਆਂ, ਸਾਰਾ ਸਮਾਨ ਲੈ ਕੇ ਇਸ ਤਰ੍ਹਾਂ ਹੀ ਚਲੇ ਗਏ। ਆ ਸਾਡੀ ਬੇਨਤੀ ਹੈ ਵੀ ਜੇ ਕਿਸੇ ਨੂੰ ਭੈਣ ਭਰਾ ਨੂੰ ਕੋਈ ਸਾਡੀ ਹੈਲਪ ਕਰ ਸਕਦਾ, ਕਿਸੇ ਨੂੰ ਪਤਾ ਹੈ, ਬਸ ਉਹ ਸਾਡੀ ਹੈਲਪ ਕਰ ਦੇਵੇ ਬਸ, ਵੀ ਅਸੀਂ ਗੁੜੀਆ ਵਾਸਤੇ ਜੋੜ ਰਹੇ ਸੀ, ਵਿਆਹ ਵਾਸਤੇ। ਹਾਂਜੀ।
ਕੁੜੀ ਦਾ ਵਿਆਹ ਲਈ ਨਾ ਇਕੱਠਾ ਕੀਤਾ?
ਹਾਂਜੀ, ਵਿਆਹ ਵਾਸਤੇ ਹੌਲੀ ਹੌਲੀ ਬਣਾਇਆ ਸੀ ਸਮਾਨ ਅਸੀਂ।
ਤੇ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋ ਗਿਆ ਅੰਦਾਜ਼ਾ ਕੁਛ?
ਹੋ ਗਿਆ 2-3 ਲੱਖ ਦਾ ਸਾਡਾ।
ਕੁਛ ਪਤਾ ਲੱਗਿਆ ਵੀ ਕੁਛ ਆਲੇ ਦੁਆਲੇ ਜਿਵੇਂ ਕੈਮਰੇ ਲੱਗੇ ਨੇ, ਕੁਛ ਆਇਆ ਉਹਨਾਂ ਵਿੱਚ?
ਹਾਂਜੀ, ਵਿੱਚ ਆਉਂਦੇ ਹੋਏ ਤਾਂ ਸਾਨੂੰ ਦਿਸੇ ਨੇਗੇ, ਹੁਣ ਕਲੀਅਰ ਨਹੀਂ ਨਾ ਦਿਸ ਰਿਹਾ ਵੀ ਕੌਣ ਹੈ ਕੌਣ ਨਹੀਂ।
ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ?
ਹਾਂਜੀ, ਰਾਤੀ ਕਰਤਾ ਸੀ, ਜਦੇ ਆ ਗਏ ਸੀਗੇ ਉਹ ਰਾਤੀ। ਹਾਂਜੀ, ਹੁਣ ਵੀ ਕੰਪਲੇਨ ਕਰਵਾ ਕੇ ਆਏ ਹਾਂ।
ਕੁਛ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ ਉਹਦੇ ਵਿੱਚ? ਕੈਮਰਿਆਂ ਦੇ ਵਿੱਚ ਕੁਛ ਆ ਰਿਹਾ, ਪਤਾ ਲੱਗ ਰਿਹਾ ਕਿੰਨੇ ਨੇ?
ਇੱਕ ਹੀ ਬੰਦਾ ਆ ਰਿਹਾ। ਹਾਂਜੀ।
ਤੇ ਥੱਲੇ ਅੰਦਰ ਕਿਵੇਂ ਐਂਟਰ ਕੀਤੇ ਨੇ, ਕੁਛ ਪਤਾ?
ਉਹ ਬੈਕ ਸਾਈਡ ਤੋਂ ਇੱਧਰੋਂ ਪਿੱਛੋਂ ਦੀ ਆ ਕੇ, ਅਸੀਂ ਉੱਪਰ ਹੀ ਸੁੱਤੇ ਹੋਏ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਹੈਗਾ ਕਿਸ ਤਰ੍ਹਾਂ ਆਏ ਨੇ। ਨੀਚੇ ਬੈਕ ਸਾਈਡ ਤੋਂ ਆ ਕੇ ਅੰਦਰ ਵੜੇ ਨੇ, ਉਹ ਫਰੰਟ ਤੋਂ ਨਹੀਂ ਆਏ ਹੈਗੇ। ਅੱਗੇ ਸਾਡੇ ਡੈਡੀ ਜੀ ਸੁੱਤੇ ਹੋਏ ਸੀਗੇ। ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਆ ਬਸ ਇਹੀ ਮੰਗ ਹੈ ਵੀ ਜੇ ਕਿਸੇ ਨੂੰ ਕੋਈ ਸਾਡੀ ਹੈਲਪ ਕਰ ਸਕਦਾ ਜਾਂ ਕਿਸੇ ਕੋਲ ਹੈਗਾ ਵੀ ਸਾਡਾ ਸਮਾਨ ਵਾਪਸ ਕਰ ਦੇਣ, ਬਸ ਇਹੀ ਬੇਨਤੀ ਹੈ ਸਾਡੀ, ਬਸ ਕੁਛ ਨਹੀਂ ਕਹਿਣਾ ਅਸੀਂ ਕਿਸੇ ਨੂੰ ਵੀ।
ਕੀ ਨਾਮ ਹੈ ਜੀ ਤੁਹਾਡਾ?
ਰਮਨਜੋਤ ਸਿੰਘ ਹੈ ਜੀ।
ਤੇ ਕਿੱਦਾਂ ਕੀ ਘਟਨਾ ਵਾਪਰੀ ਹੈ ਜੀ ਪੂਰੀ?
ਹਾਂਜੀ, ਰਾਤ 1, 1:15 ਵਜੇ ਦਾ ਟਾਈਮ ਹੈ ਜੀ ਅਤੇ ਅਸੀਂ ਨੀਚੇ ਆ ਕੇ ਦੇਖਿਆ 1:30 ਵਜੇ ਤਾਂ ਸਾਰਾ ਸੋਨਾ ਸੋਨਾ ਆਪਣਾ ਸਾਰਾ ਲੁੱਟ ਕੇ ਲੈ ਗਏ ਸੀਗੇ ਅਤੇ ਉੱਧਰੋਂ ਪਿੱਛੋਂ ਦੀ ਸ਼ਾਇਦ ਚੜ੍ਹੇ ਨੇ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਸੁੱਤੇ ਪਏ ਸੀ ਉੱਪਰ ਕੋਠੇ 'ਤੇ ਅਤੇ ਬਾਕੀ ਸੋਨਾ ਵਗੈਰਾ ਆਪਣਾ 3-4 ਲੱਖ ਦਾ ਲੈ ਗਏ ਜੀ ਲੁੱਟ ਕੇ। ਭੈਣ ਅਤੇ ਸਿਸਟਰ ਲਈ ਵਿਆਹ ਲਈ ਜੋੜੇ ਹੋਏ ਸੀਗੇ ਜੀ। ਬਸ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਇਹੀ ਮੰਗ ਕਰਦੇ।
ਅੱਜ ਕਰੀਬ 10:30 ਵਜੇ ਮੈਨੂੰ ਨਾ ਜੀ ਰਮਨਜੋਤ son of Gurmel Singh RO Bhagat colony Khanna the telephone ਮੌਸੂਲ ਹੋਇਆ ਸੀ ਵੀ ਸਾਡੇ ਇੱਥੇ ਚੋਰੀ ਹੋ ਗਈ ਜੀ। ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਪੂਰਾ ਪਰਿਵਾਰ ਸਾਡਾ ਕੋਠੇ ਦੇ ਉੱਪਰ ਸੁੱਤਾ ਪਿਆ ਸੀ ਤੇ ਮੇਰੇ ਦਾਦਾ ਜੀ ਥੱਲੇ ਸੁੱਤੇ ਪਏ ਸੀ। ਤਕਰੀਬਨ ਉਹ ਕਹਿੰਦਾ 3-4 ਵਜੇ ਦੀ ਗੱਲ ਹੈ, ਸਾਡੀ ਉੱਥੇ 112 ਨੰਬਰ ਗੱਡੀ ਵੀ ਗਈ ਸੀ ਤੇ ਅਸੀਂ ਉਹਦੀ ਸਿਟੀ ਫੁਟੇਜ ਲੈ ਰਹੇ ਹਾਂ। ਸਿਟੀ ਫੁਟੇਜ ਦੇ ਇੱਕ ਵਿਅਕਤੀ ਦੀ ਫੋਟੋ ਆ ਚੁੱਕੀ ਆ, ਜਿੱਥੋਂ ਗਲੀ ਤੋਂ ਬੜੇ ਮੋਟਰਸਾਈਕਲ ਵਾਲੇ ਉੱਥੇ ਤਿੰਨ ਬੰਦੇ ਵੜੇ ਨੇ। ਤਿੰਨਾਂ ਦੀ ਅਜੇ ਫੋਟੋ ਕਲੀਅਰ ਨਹੀਂ ਹੋਈ, ਜਲਦ ਹੀ ਇਹਨਾਂ ਨੂੰ ਗ੍ਰਿਫਤ 'ਚ ਲਿਆ ਜਾਊਗਾ।